ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ 'ਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਵੀਡੀਓ ਸ਼ੁਰੂ ਕਰਨ ਲੱਗੀ ਹਾਂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਮੇਰੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਦੇਖ ਕੇ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਇਹ ਦਿਨ ਹੈਗਾ ਸੋਮਵਾਰ ਦਾ। ਸੋਮਵਾਰ ਦਾ ਇਹ ਦਸ ਕੁ ਵਜੇ ਦਾ ਟਾਈਮ ਹੈ ਸਵੇਰ ਦਾ। ਜਿਹੜੇ ਆਪਾਂ ਦੋ ਦਿਨ ਪਹਿਲਾਂ ਕੱਪੜੇ ਧੋਤੇ ਸੀਗੇ, ਉਹੀ ਨੇਗੇ ਇਹ। ਦੂਸਰੇ ਦਿਨ ਵੀ ਮੈਂ ਕੋਠੇ ਤੇ ਪਾਤੇ ਸੀ ਇਹ ਕੱਲ੍ਹ। ਕੋਠੇ ਤੇ ਲੱਗ ਗਈ ਸੀਗੀ ਹਵਾ, ਹਵਾ ਚੱਲਦੀ ਸੀਗੀ, ਤਾਂ ਕਰਕੇ ਥੋੜ੍ਹੇ ਜਿਹੇ ਸੁੱਕ ਗਏ ਸੀ। ਸ਼ਾਮ ਨੂੰ ਲਿਆ ਕੇ ਫਿਰ ਮੈਂ ਨਾ ਅੰਦਰ ਮੰਜੇ ਤੇ ਖਿਲਾਰਤੇ ਸੀਗੇ ਇਹ ਬਰਾਂਡੇ 'ਚ। ਇੱਕ ਵਾਰ ਤਾਂ ਮੈਨੂੰ ਠੰਡੇ ਜਿਹੇ ਲੱਗੇ, ਐਂ ਜੇ ਲੱਗਦਾ ਸੀਗਾ ਵੀ ਗਿੱਲੇ ਨੇ। ਹੁਣ ਤਾਂ ਸੁੱਕੇ ਕੱਪੜੇ ਵੀ ਠੰਡੇ ਜਿਹੇ ਲੱਗਦੇ ਨਹੀਂ, ਲੱਗਦੇ ਰਹਿੰਦੇ ਨੇ ਵੀ ਗਿੱਲੇ ਪਏ ਨੇ, ਪਰ ਇਹ ਤਾਂ ਸੁੱਕੇ ਹੀ ਪਏ ਸੀ। ਫਿਰ ਮੈਂ ਇਹਨਾਂ ਦੀ ਤੈਅ ਕਰਤੀ ਸੀਗੀ ਅੰਦਰੋਂ ਮੰਜਾ ਬਾਹਰ ਕਰਕੇ। ਅਤੇ ਅੱਜ ਵੀ ਮੈਂ ਕੱਪੜੇ ਧੋਤੇ ਸੀਗੇ ਥੋੜ੍ਹੇ ਜਿਹੇ, ਤਾਂ ਕਰਕੇ ਮੈਂ ਕਿਹਾ ਚੱਲ ਵੀ ਇਹਨਾਂ ਦੀ ਤੈਅ ਤਾਂ ਲਾ ਦਿਆਂ ਪਹਿਲਾਂ, ਫਿਰ ਵਿੱਚ ਗਾਹ ਜਿਹਾ ਪਈ ਜਾਂਦਾ ਰਹਿੰਦਾ ਗਾ, ਵਿੱਚ ਅੱਜ ਵਾਲੇ ਹੋ ਜਾਂਦੇ ਨੇ ਫਿਰ ਵਿੱਚ ਪਹਿਲਾਂ ਵਾਲੇ। ਲੱਗੀ ਤਾਂ ਮੈਂ ਜੇ ਸੀਗੀ ਵੀ ਚੱਲ ਦੇਖਦੀ ਹਾਂ ਵੀ ਜਿਹੜੀ ਸੁੱਕੇ ਸੁੱਕੇ ਹੋਏ ਉਹਨਾਂ ਦੀ ਲਾ ਦੂੰਗੀ, ਬਾਕੀ ਨੂੰ ਹਜੇ ਹੋਰ ਕੋਠੇ 'ਤੇ ਪਾ ਆਉਂਗੀ। ਪਰ ਫਿਰ ਮੈਂ ਲਾਈ ਗਈ ਜਦੋਂ ਤਾਂ ਮੈਨੂੰ ਸਾਰੇ ਸੁੱਕੇ ਹੀ ਲੱਗੇ। ਠੰਡੇ ਜਿਹੇ ਲੱਗਦੇ ਨੇ, ਕੋਈ ਕੱਪੜਾ ਹੀ ਐਂ ਜੇ ਹੁੰਦਾ ਗਾ, ਕੋਈ ਤਾਂ ਐਂ ਲੱਗੂਗਾ ਵੀ ਜਮਾਂ ਸੁੱਕਿਆ ਪਿਆ, ਕੋਈ ਕੋਈ ਤਾਂ ਠੰਡਾ ਜਿਹਾ ਲੱਗੀ ਜਾਂਦਾ ਰਹਿੰਦਾ। ਜਿਵੇਂ ਆਹ ਸ਼ੂਟ ਹੈ, ਇਹਦੀ ਤੈਅ ਲਾਉਂਦੀ ਸੀਗੀ ਮੈਂ। ਇਹ ਇਹ ਲੀਲਣ ਦਾ ਕੱਪੜਾ ਹੈਗਾ ਮੋਟਾ, ਇਹ ਐਂ ਲੱਗੀ ਜਾਂਦਾ ਸੀਗਾ ਭਾਰੀ ਭਾਰੀ, ਜਿਵੇਂ ਬਾਹਲਾ ਗਿੱਲਾ ਪਿਆ ਹੁੰਦਾ। ਉਸ ਦਿਨ ਮੈਂ ਅੰਦਰ ਸੁਕਾਏ ਇਹ, ਪਹਿਲਾਂ ਦਰਵਾਜ਼ੇ 'ਚ ਰੱਸੀ ਬੰਨ੍ਹ ਕੇ ਪਾਏ ਸੀਗੇ, ਫਿਰ ਕੋਠੇ 'ਤੇ ਪਾਇਆ ਹੀ ਸੀ। ਫਿਰ ਰਾਤ ਨੂੰ ਸਾਰੀ ਰਾਤ ਅੰਦਰ ਪਏ ਰਹੇ ਨੇਗੇ। ਹੁਣ ਤਾਂ ਸੁੱਕੇ ਕੱਪੜੇ ਵੀ ਠੰਡੇ ਜਿਹੇ ਲੱਗ ਕੇ ਨਾ ਗਿੱਲੇ ਲੱਗਦੇ ਰਹਿੰਦੇ ਨੇ। ਕੱਪੜਿਆਂ ਦਾ ਤਾਂ ਬਹੁਤ ਔਖਾ ਹੀ ਸਰਦੀ 'ਚ। ਮਸ਼ੀਨ 'ਚ ਸੁਕਾਉਂਦੇ ਆਪਾਂ ਤਾਂ ਵੀ ਨਹੀਂ, ਤਾਂ ਵੀ ਦੋ ਦਿਨਾਂ 'ਚ ਸੁੱਕਦੇ ਨੇ ਮਸ਼ੀਨ 'ਚ ਸੁਕਾਏ ਹੋਏ ਵੀ। ਮੋਟਾ ਕੱਪੜਾ ਹਜੇ ਜਲਦੀ ਸੁੱਕ ਜਾਂਦਾ, ਜਿਵੇਂ ਪੱਛਮ ਦਾ ਹੁੰਦਾ ਜਿਹੜਾ ਕੋਈ ਸਵੈਟਰ ਕੋਟੀ। ਪਤਲਾ ਕੱਪੜਾ ਨਹੀਂ ਸੁੱਕਦਾ ਹੈਗਾ। ਪੱਛਮ ਦਾ ਕੱਪੜਾ ਤਾਂ ਮਸ਼ੀਨ 'ਚ ਸੁਕਾਉਣ ਸਾਰ ਹੀ ਸੁੱਕ ਜਾਂਦਾ, ਸੁੱਕਣਾ ਪਾਉਣ ਦੀ ਵੀ ਲੋੜ ਨਹੀਂ ਪੈਂਦੀ ਇੱਕ ਵੇਲੇ। ਜਿਵੇਂ ਇਹ ਲੋਈ ਹੈਗੀ, ਜਦੋਂ ਇਹਨੂੰ ਸੁਕਾ ਦਿੰਦੇ ਹਾਂ ਬਸ ਜਮੀ ਬਿਲਕੁਲ ਸੁੱਕੀ ਲੱਗਣ ਲੱਗ ਜਾਂਦੀ ਆ, ਬਸ ਇਹਨੂੰ ਥੋੜ੍ਹੀ ਧੁੱਪ ਲਵਾਉਣੀ ਪੈਂਦੀ ਹੈਗੀ।
ਮੈਂ ਕੱਪੜੇ ਸਾਂਭਤੇ ਸੀਗੇ ਪਹਿਲਾਂ ਵਾਲੇ। ਕੱਪੜਿਆਂ ਦਾ ਬਹੁਤ ਗਾਹ ਪੈਂਦਾ ਸਰਦੀ 'ਚ, ਕਿਉਂਕਿ ਸਾਰੇ ਮੋਟੇ ਹੁੰਦੇ ਨੇਗੇ, ਨਾ ਇਹਨਾਂ ਬਿਨਾਂ ਸਰਦਾ, ਬਾਹਲੇ ਹੋ ਜਾਂਦੇ ਨੇਗੇ, ਜਿੰਨੇ ਹੁੰਦੇ ਉਨੇ ਧੋਣ ਵਾਲੇ ਹੋਈ ਜਾਂਦੇ ਨੇ। ਕੁਛ ਕੱਪੜੇ ਮੇਰੇ ਬਸ ਅੱਜ ਪਾਏ ਪਏ ਸੀ ਮਸ਼ੀਨ 'ਚ, ਅੱਜ ਥੋੜ੍ਹੇ ਸੀਗੇ, ਫਿਰ ਮੈਨੂੰ ਐ ਹੋ ਗਿਆ ਵੀ ਚੱਲ ਧੋ ਹੀ ਦਿੰਦੀ ਹੈਗੀ, ਜ਼ਿਆਦਾ ਬਾਹਲੇ ਇਕੱਠੇ ਹੋਏ ਵੀ ਫਿਰ ਆਪ ਨੂੰ ਔਖੇ ਹੁੰਦੇ ਆ ਧੋਣੇ ਸੁੱਕਣੇ ਪਾਉਣੇ। ਤੀਸਰਾ ਦਿਨ ਹੋ ਗਿਆ ਸੀ, ਮੈਂ ਚੱਲ ਧੋ ਹੀ ਦੇਵਾਂ ਅੱਜ ਵੀ। ਕੱਪੜੇ ਪਾਏ ਪਏ ਸੀ ਮੇਰੇ, ਮੈਂ ਲੱਗ ਗਈ ਸੀਗੀ ਪੋਚਾ ਲਾਉਣ ਇੱਥੇ। ਪੋਚਾ ਵੀ ਗਰਮ ਪਾਣੀ ਕੱਢ ਕੇ ਲਈ ਸੀ ਮੈਂ ਪੋਚਾ ਲਾਉਣ ਨੂੰ। ਬਿਲਕੁਲ ਸੁੱਕੀ ਲੀਰ ਕਰ ਕਰਕੇ ਫੇਰਦੀ ਸੀਗੀ ਮੈਂ। ਇਹ ਫਰਸ਼ 'ਤੇ ਨਾ ਜਮੀ ਨਹੀਂ ਸੁੱਕਦਾ ਜੇ ਥੋੜ੍ਹਾ ਜਿਹਾ ਗਿੱਲਾ ਲੱਗ ਜੇ। ਪੋਚੇ 'ਤੇ ਕੱਪੜਿਆਂ ਦਾ ਬਹੁਤ ਔਖਾ ਏ ਸਰਦੀ 'ਚ, ਜੇ ਨਹੀਂ ਪੋਚੇ ਲਾਉਂਦੇ ਤਾਂ ਊਂ ਬਾਹਲਾ ਖਰਾਬ ਹੋ ਜਾਂਦਾ ਹੈਗਾ। ਪੋਚੇ ਲਾ ਕੇ ਹਜੇ ਥੋੜ੍ਹਾ ਜਿਹਾ ਸੁੱਕ ਜਾਂਦਾ, ਸਫਾਈ ਜਿਹੀ ਕਰਕੇ ਫਿਰ ਸੁੱਕਾ ਹੋ ਜਾਂਦਾ ਫਰਸ਼। ਜਮਾਂ ਨਿਚੋੜ ਕੇ ਲਾਉਂਦੀ ਸੀਗੀ ਮੈਂ, ਤਾਂ ਫਿਰ ਵਧੀਆ ਸੁੱਕ ਗਿਆ ਸੀਗਾ। ਪੱਖੇ ਛੱਡਣੇ ਪੈਂਦੇ ਨੇ ਫਿਰ ਵੀ। ਇਹ ਜਿਹੜਾ ਕਮਰਾ ਬੰਦ ਪਿਆ, ਇਹ 'ਚ ਮੈਂ ਨਹੀਂ ਲਾਇਆ ਸੀਗਾ ਅੱਜ, ਬਸ ਝਾੜੂ ਹੀ ਲਾਤਾ ਸੀ ਇਕੱਲਾ। ਇਹ 'ਚ ਆਪਾਂ ਵੜਦੇ ਘੱਟ ਆਂਗੇ, ਵਧੀਆ ਪਿਆ ਹੁੰਦਾ ਇਹ ਤਾਂ। ਇੱਕ ਦਿਨ ਛੱਡ ਕੇ ਲਾ ਦਿੰਦੀ ਇਹ 'ਚ ਤਾਂ ਫਿਰ ਮੈਂ। ਅਤੇ ਰਸੋਈ 'ਚ ਮੈਂ ਪਹਿਲਾਂ ਲਾ ਲਈ ਸੀਗੀ ਭਾਂਡੇ ਮਾਂਜਣ ਤੋਂ ਬਾਅਦ। ਰਸੋਈ 'ਚ ਮੈਂ ਬਹਿ ਕੇ ਪੋਚਾ ਲਾਉਂਦੀ ਹੁੰਦੀ ਹਾਂ, ਕਿਉਂਕਿ ਫਿਰ ਉਹ ਛੋਟੀ ਹੈਗੀ, ਉਹਦੇ ਵਿੱਚ ਖੱਲਾ ਖੂੰਜਾ ਜਿਹਾ 'ਚ ਨਾ ਇਹ ਵੱਜਦਾ ਨਹੀਂ ਹੈਗਾ ਵੈਂਪਰ। ਬੈਠ ਕੇ ਨਾ ਮੈਂ ਮੈਂ ਚੰਗੀ ਤਰ੍ਹਾਂ ਲੱਗ ਜਾਂਦਾ ਰਸੋਈ 'ਚ, ਥੋੜ੍ਹਾ ਜਿਹਾ ਸਫਾਈ ਦੀ ਵੱਧ ਲੋੜ ਪੈਂਦੀ ਆ, ਕਿਉਂ ਦਾਲ ਪਾਣੀ ਆਟਾ ਕੋਟਾ ਡੁੱਲ੍ਹ ਜਾਂਦਾ ਗਾ। ਉਹ 'ਚ ਤਾਂ ਮੈਂ ਬੈਠ ਕੇ ਲਾਉਂਦੀ ਹੁੰਦੀ ਹਾਂ। ਰਸੋਈ ਦਾ ਤਾਂ ਮੈਂ ਪਹਿਲਾਂ ਹੀ ਨਿਬੇੜ ਦਿੰਦੀ ਹੁੰਦੀ ਹਾਂ, ਭਾਂਡੇ ਮਾਂਜਣ ਸਾਰ ਪੋਚਾ ਲਾਤਾ ਸੀਗਾ ਬੈਠ ਕੇ। ਇੱਧਰ ਮੈਂ ਬਾਅਦ 'ਚ ਲਾਇਆ ਸੀਗਾ ਕੱਪੜੇ ਮਸ਼ੀਨ 'ਚ ਪਾ ਕੇ, ਕੱਪੜੇ ਸਾਂਭ ਕੇ। ਬਸ ਧੁੱਪ ਤਾਂ ਨਿਕਲਦੀ ਨਹੀਂ ਹੈਗੀ, ਅੱਜ ਥੋੜ੍ਹੀ ਜਿਹੀ ਪਿਛਲੇ ਜਿਹੇ ਟਾਈਮ ਨਿਕਲੀ ਸੀਗੀ। ਸਿੱਲਾ ਜਿਹਾ ਮੌਸਮ ਹੋਇਆ ਪਿਆ ਬਾਹਲਾ। ਕੰਮ ਸਾਰੇ ਉਵੇਂ ਕਰਨੇ ਪੈ ਪੈਂਦੇ ਨੇਗੇ, ਇੱਕ ਪਾਣੀ ਵਾਲੇ ਕੰਮ ਹੁੰਦੇ ਨੇ ਸਾਰੇ।
ਇਸ ਤੋਂ ਬਾਅਦ ਫਿਰ ਮੈਂ ਟੂਟੀ ਵੀ ਆ ਗਈ ਸੀਗੀ ਟੈਂਕੀਆਂ ਭਰਨ ਤੋਂ ਬਾਅਦ। ਫਿਰ ਮੈਂ ਕੱਪੜੇ ਕੱਢ ਲਏ ਸੀ ਮਸ਼ੀਨ ਚੋਂ। ਇਹ ਥੋੜ੍ਹਾ ਜਿਹਾ ਫਰਸ਼ ਆਪਣਾ ਧੋਣਾ ਹੀ ਪੈਂਦਾ ਹੁੰਦਾ ਰੋਜ਼, ਇੱਥੇ ਫਿਰ ਮਿੱਟੀ ਘੱਟਾ ਜਿਹਾ ਆ ਜਾਂਦਾ ਪੈਰਾਂ ਨਾਲ। ਨਾਲੇ ਮੈਂ ਇਹ ਧੋਤਾ ਸੀਗਾ, ਨਾਲੇ ਮੈਂ ਟੱਬ ਭਰ ਲਿਆ ਸੀ ਕੱਪੜੇ ਝੱਲਣ ਵਾਸਤੇ। ਕੱਪੜੇ ਥੋੜ੍ਹੇ ਸੀ, ਮੈਂ ਪਹਿਲਾਂ ਤਾਂ ਮੈਨੂੰ ਐਂ ਲੱਗਦਾ ਸੀ ਵੀ ਚੱਲ ਬੱਠਲ 'ਚ ਹੀ ਪਾਣੀ ਪਾ ਲੂੰ, ਮੈਂ ਕਿਹਾ ਚੱਲ ਦੋ ਤਿੰਨ ਬੱਠਲਾਂ 'ਚ ਅੱਡੋ ਅੱਡ ਜੇ ਪਾਉਣਾ ਪਊਗਾ, ਟੱਬ 'ਚ ਇੱਕ ਵਾਰੀ ਪਾਣੀ ਨਿਕਲ ਜਾਂਦਾ ਗਾ, ਖੁੱਲ੍ਹਾ ਪਾਣੀ ਹੁੰਦਾ, ਤਾਂ ਕਰਕੇ ਫਿਰ ਮੈਂ ਟੱਬ ਹੀ ਭਰ ਲਿਆ ਸੀਗਾ। ਪਾਣੀ ਧਾਣੀ ਦੇ ਕੰਮ 'ਚ ਨਾ ਮੈਂ ਰਬੜ ਦੇ ਬੂਟ ਹੀ ਪਾ ਕੇ ਰੱਖਦੀ ਹੁੰਦੀ ਹੈਗੀ। ਇਹਨਾਂ ਨੂੰ ਜੇ ਗਿੱਲੇ ਹੋ ਜਾਣ ਤਾਂ ਵੀ ਸਾਫ਼ ਕਰਕੇ ਉਹ ਨਾਲ ਦੀ ਨਾਲ ਪਾਏ ਜਾਂਦੇ ਨੇਗੇ। ਮੈਂ ਤਾਂ ਜੇ ਕੱਪੜੇ ਦੇ ਬੂਟ ਪਾ ਲਾ ਉਹਦੀ ਭਿੱਜ ਜਾਂਦੇ ਨੇ ਨਾ, ਉਹ ਫਿਰ ਮੁੜ ਕੇ ਸੁੱਕਣ, ਫਿਰ ਠੰਡ ਜਿਹੀ ਲੱਗੀ ਜਾਂਦੀ ਰਹਿੰਦੀ ਆ। ਕੱਪੜੇ ਨਾਲ ਸਾਫ਼ ਕਰਕੇ ਪਾ ਲੂ ਮੈਂ ਇਹਨਾਂ ਨੂੰ ਤਾਂ ਨਾਲ ਦੀ ਨਾਲ। ਬਸ ਕੱਪੜੇ ਮੇਰੇ ਜਮੀ ਥੋੜ੍ਹੇ ਸੀਗੇ, ਸੁਕਾ ਕੇ ਮੈਂ ਉੱਪਰ ਹੀ ਪਾਇਆ ਹੀ ਸੀ। ਅੱਜ ਤਾਂ ਨਾ ਘੰਟੇ ਡੇਢ ਘੰਟੇ 'ਚ ਕੱਪੜੇ ਸੁੱਕ ਗਏ ਸੀ ਕੋਠੇ 'ਤੇ, ਸੁਨੇਹੀ ਮੈਂ ਲਿਆ ਕੇ ਸਾਂਭਤੇ ਸੀਗੇ। ਅੱਜ ਸੋਹਣਾ ਸੀਗਾ ਥੋੜ੍ਹਾ ਜਿਹਾ ਮੌਸਮ, ਪਿਛਲੇ ਟਾਈਮ ਤਾਂ ਧੁੱਪ ਵੀ ਨਿਕਲ ਆਈ ਸੀ ਅਤੇ ਹਵਾ ਚੱਲਦੀ ਸੀ। ਕੋਠੇ ਤਾਂ ਕੁਛ ਵਧੀਆ ਹਵਾ ਲੱਗਦੀ ਹੈਗੀ, ਤਾਰ 'ਤੇ ਸੁੱਕ ਜਾਂਦੇ ਨੇ, ਦੋਨਾਂ ਪਾਸੇ ਹਵਾ ਪੈਂਦੀ ਆ। ਲਓ ਜੀ, ਉਸ ਤੋਂ ਬਾਅਦ ਮੈਂ ਕੱਪੜਾ ਲੀੜਾ ਧੋ ਕੇ ਫਿਰ ਮੈਂ ਨਹਾ ਲਈ ਸੀਗੀ ਕੇਸੀ। ਕੇਸੀ ਨਾ ਉਹਨੂੰ ਠੰਡ 'ਚ ਜੀਅ ਨਹੀਂ ਕਰਦਾ ਸੀਗਾ, ਬਸ ਨਹਾਉਣਾ ਪਿਆ ਨਾ, ਖੁਰਕ ਬਾਹਲੀ ਹੁੰਦੀ ਹੈਗੀ ਸਿਰ 'ਚ, ਪਤਾ ਨਹੀਂ ਕੀ ਗੱਲ, ਪਤਾ ਨਹੀਂ ਤਾਂ ਸਰਦੀ ਕਰਕੇ ਖੁਸ਼ਕੀ ਹੋ ਗਈ। ਇੱਕ ਮੈਂ ਔਲੇ ਦਾ ਤੇਲ ਲਾਉਂਦੇ ਅਸੀਂ ਸਾਰੀ, ਔਲੇ ਤੇਲ ਨਾਲ ਖੁਸ਼ਕੀ ਹੋ ਜਾਂਦੀ ਹੈਗੀ। ਪਿਛਲੇ ਸਾਲ ਮੈਂ ਖੋਪਿਆ ਤੇਲ ਲਾਉਂਦੀ ਰਹੀ, ਖੁਰਕ ਨਹੀਂ ਹੁੰਦੀ ਸੀ ਸਿਰ 'ਚ। ਬਸ ਐਤਕੀ ਮੈਥੋਂ ਲਿਆਂਦਾ ਹੀ ਨਹੀਂ ਗਿਆ, ਔਲੇ ਦਾ ਹੀ ਲਾਈ ਜਾਂਦੇ ਹੈਗੇ। ਬਾਹਲੀ ਖੁਰਕ ਹੁੰਦੀ ਹੈ। ਕੁਛ ਆਪਾਂ ਟੋਪੀਆਂ ਲੈਂਦੇ ਹਾਂ ਨਾ ਜਿਹੜੀਆਂ ਪੱਛਮ ਦੀਆਂ, ਇਹਨਾਂ ਨਾਲ ਵੀ ਹੁੰਦੀ ਹੈ, ਸਰਦਾ ਹੈ ਨਹੀਂ ਗਾ, ਮੈਨੂੰ ਤਾਂ ਜਮੀ ਨਹੀਂ ਸਰਦਾ। ਸਿਰ ਨਹਾ ਕੇ ਨਾ ਮੈਂ ਥੋੜ੍ਹਾ ਜਿਹਾ ਚਿਰ ਹੀ ਬਸ ਵਾਲ ਸੁਕਾਏ ਸੀਗੇ, ਠੰਡ ਜਿਹੀ ਬੜੀ ਜਾਂਦੀ ਸੀ ਸਿਰ 'ਚ, ਫਿਰ ਮੈਂ ਟੋਪੀ ਲੈ ਲਈ ਇਕੱਠਾ ਕਰਕੇ। ਇਹ ਮੈਂ ਇੱਥੇ ਕਰਦੀ ਸੀਗੀ ਤਰਪਾਈ।
ਜਮੀ ਨਹੀਂ ਹੱਥ ਚੱਲਦੇ ਸੀਗੇ ਮੇਰੇ, ਠੰਡ ਚੜ੍ਹੀ ਪਈ ਸੀ। ਇਹ ਮੇਰੀ ਨਣਦ ਆਈ ਹੋਈ ਹੈਗੀ, ਇਹ ਬਣਾਉਂਦੀ ਸੀਗੀ ਸਲਵਾਰ ਮੇਰੇ ਵਾਲੀ ਮਸ਼ੀਨ 'ਤੇ। ਮੈਂ ਚੱਲ ਵੀ ਇਹ ਮਸ਼ੀਨ 'ਤੇ ਬਣਾ ਲਾ, ਛੇਤੀ ਬਣ ਜੂਗੀ। ਇਹ ਪਿਛਲੇ ਪਹਿਰ ਦਾ ਕੰਮ ਹੈਗਾ, ਪਿਛਲੇ ਪਹਿਰ ਨਾ ਦੋ ਢਾਈ ਵਜੇ ਦਾ ਟਾਈਮ ਹੈ ਇਹ। ਦੁਪਹਿਰ ਵਾਲੀ ਚਾਹ ਵੀ ਪੀ ਕੇ ਫਿਰ ਬੈਠ ਗਈਆਂ ਸੀਗੀਆਂ। ਮੈਂ ਆਪਦੀ ਕਮੀਜ਼ ਦੀ ਤਰਪਾਈ ਕਰਦੀ ਸੀ, ਮੈਂ ਕਿਹਾ ਚੱਲ ਨਾਲ ਇਹ ਨਿਬੜ ਜੂਗੀ ਮੇਰੀ। ਕਿੱਦਾਂ ਦਾ ਲਮਕਦੀ ਫਿਰਦੀ ਸੀ ਕਮੀਜ਼, ਠੰਡ ਕਰਕੇ ਜੀਅ ਨਹੀਂ ਕਰਦਾ ਸੀ ਅੱਜ। ਬਸ ਠੰਡ ਤਾਂ ਚੜ੍ਹੀ ਜਾਂਦੀ ਸੀ, ਬਸ ਬੇਸ਼ਰਮੀ ਜਿਹੀ ਅਤੇ ਤਾਂ ਨਹੀਂ ਮੈਂ ਬੈਠੀ ਤਰਪਾਈ ਕਰੀ ਜਾਂਦੀ ਸੀ ਵੀ ਇਹ ਤਾਂ ਨਿਬੇੜਨੀ ਪਊਗੀ। ਚਲੋ ਜੀ, ਇਹ ਸੀਗੀ ਅੱਜ ਦੀ ਵੀਡੀਓ। ਮਿਲਾਂਗੇ ਕਿਸੇ ਹੋਰ ਵੀਡੀਓ ਨਾਲ। ਵੀਡੀਓ ਦੇਖ ਕੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਜੀ, ਤੁਹਾਡੀ ਸਪੋਰਟ ਨਾਲ ਹੀ ਅੱਗੇ ਜਾਵਾਂਗੇ। ਜਿਹੜੇ ਮੇਰੀ ਵੀਡੀਓ ਦੇਖਦੇ ਹੋ, ਸਬਸਕ੍ਰਾਈਬ ਕੀਤਾ ਹੋਇਆ ਚੈਨਲ, ਧੰਨਵਾਦ ਜੀ ਉਹਨਾਂ ਦਾ। ਜਿਹੜੇ ਨਵੇਂ ਚੋਂ ਆਉਂਦੇ ਹੁੰਦੇ ਮੇਰੇ ਚੈਨਲ 'ਤੇ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ ਚੈਨਲ ਨੂੰ, ਆਪਣੇ ਸਬਸਕ੍ਰਾਈਬ ਵੀ ਵਧੀ ਜਾਣ। ਧੰਨਵਾਦ ਜੀ।